ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਜੋੜ ਮੇਲ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਵਿਸ਼ੇਸ਼ ਇੰਤਜ਼ਾਮ ਕੀਤੇ ਜਾ ਰਹੇ ਨੇ। ਹਰ ਸਾਲ ਦੀ ਤਰ੍ਹਾਂ ਐਤਕੀ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਵੇਗੀ। ਤਿਆਰੀਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 3 ਦਿਨਾਂ ਦੇ ਅੰਦਰ ਸ਼ਹਿਰ ਦੇ ਵਿੱਚ 50 ਲੱਖ ਤੋਂ ਵੱਧ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ। ਲਿਹਾਜ਼ਾ ਸੰਗਤ ਦੀ ਸਹੂਲਤ ਦੇ ਲਈ ਸ਼ਹਿਰ ਨੂੰ 6 ਸੈਕਟਰ ਦੇ ਵਿੱਚ ਵੰਡਿਆ ਗਿਆ ਹੈ। 5 ਵੱਡੀਆਂ ਪਾਰਕਿੰਗਾਂ ਅਤੇ 16 ਛੋਟੀਆਂ ਪਾਰਕਿੰਗ ਬਣਾਈਆਂ ਗਈਆਂ ਨੇ। ਇਸ ਤੋਂ ਇਲਾਵਾ ਗੁਰੂ ਘਰਾਂ ਤੱਕ ਪਹੁੰਚਣ ਦੇ ਲਈ 200 ਤੋਂ ਵੱਧ ਸ਼ਟਲ ਬੱਸ ਸਰਵਿਸ ਅਤੇ 100 ਤੋਂ ਜ਼ਿਆਦਾ ਈ ਰਿਕਸ਼ਾ ਮੁਫਤ ਵਿੱਚ ਚਲਾਏ ਜਾਣਗੇ। ਕੋਈ VIP zone ਨਹੀਂ ਹੋਵੇਗਾ ਅਤੇ ਸਾਰੇ ਮੰਤਰੀ ਤੇ ਲੀਡਰ ਵੀ ਇਹਨਾਂ ਸ਼ਟਲ ਬੱਸਾਂ ਜਾਂ ਆਟੋ ਦੇ ਜ਼ਰੀਏ ਗੁਰੂ ਘਰ ਪਹੁੰਚਣਗੇ। ਸੰਗਤ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਐਮਰਜੈਂਸੀ ਤੌਰ ਤੇ 6 ਡਿਸਪੈਂਸਰੀਆਂ, 20 ਆਮ ਆਦਮੀ ਕਲੀਨਿਕ ਬਣਾਏ ਜਾ ਰਹੇ ਨੇ, ਜਦਕਿ 60 ਐਂਬੂਲੈਂਸ ਤਾਇਨਾਤ ਰਹਿਣਗੀਆਂ। ਇਸ ਤੋਂ ਇਲਾਵਾ ਸੁਰੱਖਿਆ ਨੂੰ ਮੁੱਖ ਰੱਖਦਿਆਂ ਪੂਰੇ ਜ਼ਿਲ੍ਹੇ ਦੇ ਵਿੱਚ 72 ਥਾਵਾਂ ਤੇ ਨਾਕੇਬੰਦੀ ਕੀਤੀ ਜਾਵੇਗੀ। 3300 ਪੁਲਿਸ ਮੁਲਾਜ਼ਮ ਤਾਇਨਾਤ ਹੋਣਗੇ ਅਤੇ 300 ਤੋਂ ਵੱਧ CCTV ਸ਼ਹਿਰ ਦੀ ਨਿਗਰਾਨੀ ਕਰਨਗੇ।
200 ਸ਼ਟਲ ਬੱਸਾਂ ਬਿਲਕੁਲ ਫ੍ਰੀ ਸਰਵਿਸ, ਉਹ ਜਿਹੜੀਆਂ ਲੋਕਾਂ ਲਈ ਉਹਨੂੰ ਲੈ ਕੇ ਜਾਣ ਵਾਸਤੇ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾ ਕੇ ਫਿਰ ਅਲੱਗ-ਅਲੱਗ ਥਾਵਾਂ ਵਾਸਤੇ ਉਹਨਾਂ ਦੇ ਉੱਤੇ ਡਿਸਪਲੇ ਲੱਗਿਆ ਹੋਊਗਾ ਕਿੱਥੋਂ ਕਿੱਥੇ ਤੱਕ। ਡਰੋਨ ਰਾਹੀਂ ਵੀ ਜਿਹੜੀ ਹੈ ਚੈਕਿੰਗ ਹੁੰਦੀ ਰਹੂਗੀ। ਡਰੋਨ ਜਿਹੜੇ ਨੇ ਪੁਲਿਸ ਦੇ, ਉਹ ਵੀ ਜਿਹੜੇ ਬਾਜ਼ ਅੱਖ ਆਪਣੀ ਜਿਹੜੀ ਹੈ ਉਹ ਰੱਖਣਗੇ ਸਾਰੀ ਸਭਾ ਤੇ।
CM Mann ਨੇ ਇਹ ਵੀ ਜਾਣਕਾਰੀ ਦਿੱਤੀ ਕਿ ਐਤਕੀ ਸਥਾਈ ਮੋਬਾਈਲ ਟਾਵਰ ਵੀ ਲਗਾਏ ਜਾ ਰਹੇ ਨੇ ਤਾਂ ਜੋ ਲੋਕਾਂ ਨੂੰ ਕਨੈਕਟੀਵਿਟੀ ਦੇ ਨਾਲ ਜੁੜੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਲੱਖਾਂ ਦੀ ਗਿਣਤੀ ਸ਼ਰਧਾਲੂ ਆਉਣੇ ਨੇ, ਕਨੈਕਟੀਵਿਟੀ ਦੀ ਪ੍ਰੋਬਲਮ ਆ ਜਾਂਦੀ ਹੈ, ਮੋਬਾਈਲ ਫੋਨ ਨਹੀਂ ਚੱਲਦੇ ਜਾਂ ਕੋਈ ਸੰਚਾਰ ਦੇ ਸਾਧਨਾਂ 'ਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਮੋਬਾਈਲ ਇੱਕੋ ਟਾਵਰ ਤੇ ਇਕੱਠੇ ਹੋ ਜਾਂਦੇ ਨੇ, ਸ਼ਾਇਦ ਉਹ ਟਾਵਰ ਨਹੀਂ ਚੱਲ ਸਕਦਾ ਇੰਨੀ ਵਰਕਲੋਡ ਜਾਂ ਜਿਹੜਾ ਉਹਦਾ ਲੋਡ। ਉਹਦੇ ਵਾਸਤੇ ਅਸੀਂ ਜਿਹੜੀਆਂ ਵੀ ਮੋਬਾਈਲ ਫੋਨ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਮੋਬਾਈਲ ਟਾਵਰ ਜਿਹੜੇ ਨੇ ਉਹ ਲਾ ਕੇ ਸਿਗਨਲ ਦੇ ਵਿੱਚ ਵਾਧਾ ਕੀਤਾ। ਕੋਈ ਵੀ ਐਮਰਜੈਂਸੀ 'ਚ ਕੋਈ ਕਾਲ ਕਰਨੀ ਹੋਵੇ ਜਾਂ ਕੋਈ ਮੈਸੇਜ ਜਾਂ ਕੋਈ WhatsApp ਤੇ ਕੋਈ ਮੈਸੇਜ ਕਿਸੇ ਵੀ ਪੱਧਰ ਦਾ ਕੋਈ ਕਰਨਾ ਹੋਵੇ ਤਾਂ ਕੋਸ਼ਿਸ਼ ਕੀਤੀ ਜਾਊਗੀ ਕਿ ਕਨੈਕਟੀਵਿਟੀ ਦਾ ਕੋਈ ਪ੍ਰੋਬਲਮ ਨਾ ਆਵੇ।
ਇਸ ਦੇ ਨਾਲ ਹੀ ਮੁੱਖ ਮੰਤਰੀ ਮਾਨ ਨੇ ਨੌਜਵਾਨਾਂ ਨੂੰ ਖਾਸ ਅਪੀਲ ਕੀਤੀ ਕਿ ਟਰੈਕਟਰ ਟਰਾਲੀਆਂ ਦੇ ਜ਼ਰੀਏ ਫਤਿਹਗੜ੍ਹ ਸਾਹਿਬ ਆਉਣ ਵਾਲੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ, ਟਰੈਕਟਰਾਂ ਤੇ ਵੱਡੇ ਸਪੀਕਰ ਲਾਉਣ ਤੋਂ ਗੁਰੇਜ਼ ਕੀਤਾ ਜਾਵੇ ਕਿਉਂਕਿ ਇਹ ਸੋਗਮਈ ਦਿਨ ਨੇ।
ਇਹਨੂੰ ਹੁੱਲੜਬਾਜੀ ਦੇ ਦਿਨ ਨਾ ਬਣਾਏ ਜਾਣ। ਵੱਡੇ ਵੱਡੇ ਸਾਊਂਡ ਲਾ ਕੇ, ਵੱਡੇ ਵੱਡੇ ਟਰੈਕਟਰ ਭਜਾ ਕੇ, ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਾਂ ਮਤਲਬ ਆਪਣੇ ਹੀ ਜਲੂਸ ਕੱਢਦੇ ਹਾਂ ਕਿ ਇਹ ਸ਼ੋਕ ਦੇ, ਅਫਸੋਸ ਦੇ ਜਿਹੜੇ ਦਿਨ ਨੇ, ਉਹਨਾਂ ਨੂੰ ਆਪਾਂ ਕੋਈ ਐਂਟਰਟੇਨਮੈਂਟ ਜਾਂ ਕੋਈ ਹੁੱਲੜਬਾਜੀ ਦਾ ਜ਼ਰੀਆ ਨਾ ਬਣਾਈਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਇਸ ਵਿਚਾਲੇ Special DGP Law and Order Arpit Shukla ਨੇ ਦੱਸਿਆ ਕਿ ਲੋਕਾਂ ਨੂੰ ਪਾਰਕਿੰਗ ਦੀ ਜਾਣਕਾਰੀ ਗੂਗਲ ਦੇ ਜ਼ਰੀਏ ਮਿਲਦੀ ਰਹੇਗੀ, ਤਾਂ ਜੋ ਟ੍ਰੈਫਿਕ ਹੋਣ ਤੇ ਦੂਜਾ ਰਸਤਾ ਅਪਣਾਇਆ ਜਾ ਸਕੇ।
ਇਸ ਵਾਰ ਅਸੀਂ ਗੂਗਲ ਨਾਲ ਇੱਕ ਤਾਲਮੇਲ ਸਰ ਕਰ ਰਹੇ ਹਾਂ ਕਿ ਜਿਹੜੇ ਸਾਡੇ ਪਾਰਕਿੰਗ ਸਲੋਟਸ ਹੈ ਔਰ ਜਿਹੜੇ ਸਾਡੇ ਰਸਤੇ ਹੈ, ਉਹਨਾਂ ਦੇ ਉੱਤੇ ਕਿੰਨਾ ਜੈਮ ਹੈਗਾ, ਉਹ ਰੀਅਲ ਟਾਈਮ ਇਨਫੋਰਮੇਸ਼ਨ ਜਿਹੜੇ ਸ਼ਰਧਾਲੂ ਹੈ ਉਹਨਾਂ ਨਾਲ ਸ਼ੇਅਰ ਕੀਤੀ ਜਾਵੇਗੀ ਸਰ। ਇਹ ਅਸੀਂ ਗੂਗਲ ਨਾਲ ਟਾਈ ਅਪ ਕੀਤਾ ਹੈ ਸਰ। ਇਸ ਤੋਂ ਇਲਾਵਾ ਜਿਹੜਾ ਲੋਸਟ ਐਂਡ ਫਾਊਂਡ ਪ੍ਰਾਪਰਟੀ ਹੈ, ਉਸ ਦੇ ਲਈ ਅਸੀਂ 10 ਥਾਵਾਂ ਤੇ ਅਸੀਂ ਇੱਕ ਆਪਣੇ ਕਾਊਂਟਰਸ ਖੋਲ ਰਹੇ ਹਾਂ। ਜੇ ਕਿਸੇ ਵੀ ਸ਼ਰਧਾਲੂ ਦਾ ਕੋਈ ਸਮਾਨ ਗੁੰਮ ਜਾਂਦਾ ਹੈ, ਉੱਥੇ ਜਮ੍ਹਾਂ ਕਰਾਇਆ ਜਾ ਸਕਦਾ ਹੈ ਔਰ ਉੱਥੇ ਕੰਪਲੇਂਟ ਵੀ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਸਾਡੇ ਮਾਊਂਟਡ ਪੁਲਿਸ ਨੂੰ ਵੀ ਅਸੀਂ ਇਸ ਵਾਰ ਉੱਥੇ ਡਿਪਲੋਏ ਕੀਤਾ ਹੈ ਔਰ ਸਿਵਲ ਕੱਪੜਿਆਂ ਦੇ ਵਿੱਚ ਕਾਫੀ ਸਾਡੀ ਮੈਨ ਪਾਵਰ ਡਿਪਲੋਇਡ ਰਹੇਗੀ, ਤਾਂ ਕਿ ਜਿਹੜੇ ਕੋਈ ਜੇਬ ਕਤਰੇ ਜਾਂ ਇਸ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਉੱਥੇ ਲੋਇਟਰ ਕਰਦੇ ਆ, ਉਹਨਾਂ ਤੇ ਨਿਗਰਾਨੀ ਰੱਖੀ ਜਾ ਸਕੇ।
ਕਾਬਿਲੇ ਗੌਰ ਹੈ ਕਿ ਹਰ ਸਾਲ ਦੀ ਤਰ੍ਹਾਂ ਐਤਕੀ ਵੀ 25, 26 ਤੇ 27 ਦਸੰਬਰ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ।